ਲੈ ਵੀ ਸੱਜਣੋ, ਅੱਜ ਦੀ ਨਾ ਜਿਹੜੀ ਵੀਡੀਓ ਲੱਗਿਆ ਬਣਾਉਣ ਪਿੰਡ ਬਹਾਦਰਪੁਰ, ਤਹਿਸੀਲ ਬਰੇਟਾ ਮੰਡੀ ਤੇ ਜ਼ਿਲ੍ਹਾ ਰਹਿ ਜਾਂਦਾ ਮਾਨਸਾ। ਨਾਗੇ ਮੰਨ ਲਓ ਵੀ ਸੱਤ ਤੋਂ ਅੱਠ ਦਿਖਾ ਦਾਂਗੇ ਤੋਕੜ ਗੱਬਣ ਤਾਜ਼ੀਆਂ ਸੂਈਆਂ, ਇੱਕ ਕੱਟਾ ਦਿਖਾ ਦਾਂਗੇ ਬਹੁਤ ਚੰਗੇ ਰਿਕਾਰਡ ਵਾਲਾ ਤੇ ਇੱਕ ਆ ਪਹਿਲਣ ਤਾਜ਼ੀ ਸੂਈ ਬੱਚੀ ਦਿਖਾ ਦਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਪਸ਼ੂ ਤਾਂ ਹੈਗਾ ਸਾਰੀ ਚੰਗੀ ਕੁਆਲਿਟੀ ਦਾ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਤੇ ਬਾਕੀ ਬਾਈ ਦੱਸੂ ਡਿਟੇਲ। ਆ ਜਾ ਚੁੱਪ ਬਰਾਬਰ। ਹੋਰ ਕਿਵੇਂ ਆ?
ਹੋਰ ਬਾਈ ਠੀਕ ਹੈ, ਹੋਰ ਠੀਕ ਹੈ।
ਚੜ੍ਹਦੀ ਕਲਾ ਚੱਲਦਾ ਮਾਰੂ ਮਾਰ ਕੰਮ ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਮਾ ਜਮਾ।
ਨਾਮ ਤੇ ਨੰਬਰ ਬੋਲ।
ਨਾ ਗੁਰਪ੍ਰੀਤ ਸਿੰਘ, ਸਤੱਤਰ ਇੱਕ ਸੌ ਛੇ ਪੰਦਰਾਂ ਤਿੰਨ ਸੌ ਅਠਾਹਠ ਇੱਕ ਛੇ ਪੰਦਰਾਂ ਤਿੰਨ ਸੌ ਅਠਾਹਠ ਇੱਕ ਚੁਰਾਸੀ ਦੋ ਸੌ ਛਿਹੱਤਰ ਅਠਾਹਠ ਇੱਕ ਸੰਤਾਲੀ ਸੰਤਾ ਹਾਂ
ਠੀਕ ਹੈ, ਸਤੱਤਰ ਇੱਕ, ਹੋਰ ਵੀ ਹੈ ਨੰਬਰ ਕੋਈ? ਅਠਾਹਠ ਇੱਕ ਸੰਤਾਲੀ ਹੈ ਨਾ। ਇਹ ਸੱਜਣ ਦੀ ਇੱਕ ਖਾਸ ਗੱਲ ਹੁੰਦੀ ਹੈ ਵੀ ਖੁਸ਼ ਹੀ ਰਹਿਣਾ ਜਦੋਂ ਵੀ ਕੰਮ ਕਰਨਾ ਆਉਂਦਾ ਹੈ ਨਾ, ਉਹ ਜ਼ਿੰਦਗੀ 'ਚ ਖੁਸ਼ ਹੀ ਰਹਿਣਾ ਚਾਹੀਦਾ ਹੈ ਨਾ।
ਹਾਂ, ਖੁਸ਼ ਹੀ ਰਹਿਣਾ ਚਾਹੀਦਾ ਕਿ ਲੈ ਕੇ ਜਾਣਾ ਉਰੋਂ ਬਾਈ, ਵਾਧੇ ਘਾਟੇ ਚੱਲਦੀ ਰਹਿ।
ਠੀਕ ਹੈ ਗੱਲ। ਸ਼ੁਰੂਆਤ ਆ ਬੱਚੀ ਤੋਂ ਕਰ ਲਈਏ।
ਬੱਚੀ ਤੋਂ ਕਰ ਲਿਓ।
ਆ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਹਰੇਕ ਨੂੰ ਵਾਧਾ ਹੀ ਹੋਵੇ ਯਾਰ, ਪਰ ਵਾਧੇ ਨਾਲ ਘਾਟਾ ਵੀ ਜੁੜਿਆ ਹਨਾ, ਨਫੇ ਨਾਲ ਨੁਕਸਾਨ ਆ ਗਿਆ ਹਨਾ।
ਹਾਂ ਹਾਂ ਹਾਂ, ਘਾਟਾ ਵੀ ਜੁੜਿਆ, ਨੁਕਸਾਨ ਆ, ਹਾਂ।
ਆ ਇੱਥੋਂ ਕਰ ਸ਼ੁਰੂ, ਲੈ ਤੋਰ ਕਾਲੇ ਖੋਲ ਕੇ। ਕਹਿੰਦੇ ਸਾਡੇ ਪਿੰਡ ਵਾਲਾ ਕਾਲਾ ਪਹੁੰਚਿਆ ਹੋਇਆ ਅੱਜ ਵੀਡੀਓ ਕਰਾਉਣ ਇੱਥੋਂ। ਤੇ ਇੱਥੇ ਮਾਰਦੀ ਕਰੀ ਆਰਡਰ ਤੇ ਕੈਮਰਾ ਓਏ, ਇਹ ਇੱਥੋਂ ਕਰਾ ਦੀ ਚੈੱਕ। ਆ ਜਾ ਲੈ ਔਰਲੇ ਬੰਨੇ। ਸੂਆ ਬਾਈ
ਸੂਆ ਪਹਿਲਾ।
ਪਹਿਲਣ ਕੈ ਦਿਨ ਦੀ ਸੂਈ?
ਹੂੰ ਸੂਈ ਯਾਰ ਰਾਤ ਹੀ ਸੂਈ ਹੈ ਗੁਰੀ।
ਰਾਤ ਦੀ।
ਹਾਂ,
ਤੇ ਕਿੰਨੀ ਕੁ ਬੋਲੀ ਹੋਊ ਆਈਡੀਆ ਕੋਈ?
ਬੋਲੀ ਤਾਂ ਦਸ ਪੰਦਰਾਂ ਕਿਲੋ ਤਿਆਰ ਹੈ।
ਦਸ ਕਿਲੋ ਜਾਂ ਪੰਦਰਾਂ ਕਿਲੋ, ਖਾਸਾ ਫਰਕ ਆ ਦਸ ਤੇ ਪੰਦਰਾਂ 'ਚ।
ਹਾਂ ਹਾਂ ਹਾਂ, ਦਸ ਪੰਦਰਾਂ ਕੇ ਕੀੜੂ ਮਾਮੇ ਤਾਂ ਰਾਤ ਤੇ ਆਪਾਂ ਕੱਢਿਆ ਜਿਹੜਾ ਪੰਜ ਛੇ ਕਿਲੋ ਕੱਢਿਆ ਮੈਂ ਵੀਡੀਓ ਕੇ ਮਾਰੇ ਨੇ।
ਠੀਕ ਆ, ਵੀ ਇੱਕ ਆਈਡੀਆ ਜਾ ਵੀ ਇਹ ਮੰਨ ਲਾ ਵੀ ਦਸ ਤੋਂ ਤਾਂ ਬਾਹਰ ਹੀ ਹੋਊਗਾ।
ਹਾਂ ਹਾਂ ਹਾਂ, ਬਾਹਰ ਹੀ ਬਾਹਰ ਹੋਏਗਾ। ਹਾਂ, ਟਾਈਮ ਟੂ ਟਾਈਮ ਜਮਾ।
ਟਾਈਮ ਤੋਂ ਟਾਈਮ ਤਸੱਲੀ ਕਰਾ ਦਾਂਗੇ। ਚਬਾਈ ਦੀ ਕਿਵੇਂ ਆ?
ਹਾਂ ਹਾਂ, ਚਬਾਈ ਇੱਕ ਨੰਬਰ ਜਮਾ, ਕੋਈ ਸ਼ਰਲਾ ਛਿੱਟਾ ਚੋ ਚਬਈ ਕੰਮ ਆਪਾਂ ਨੇ ਕਰਨਾ ਸੋਨੇ ਵਰਗਾ ਮਿਲਿਆ।
ਛਰਲਾ ਸਿੱਟਾ ਟਾਇਟ ਫੈਟ ਔਲ ਊਲਾ ਕੰਮ ਤਾਂ ਨਹੀਂ ਕੋਈ?
ਨਾ ਨਾ, ਕੋਈ ਚੱਕਰ ਹੀ ਨਹੀਂ ਹੈਗਾ, ਠੰਡੀ ਸੀ,
ਕਿੰਨਾ ਕੁ ਦੁੱਧ ਪਾ ਸਕਦੀ ਆ? ਆਈਡੀਆ ਕਿੰਨਾ ਕੁ ਪਾ ਦੂਗੀ ਆਈਡੀਆ?
ਕੋਈ ਚੱਕਰ ਹੀ। ਦੁੱਧ ਪੱਚੀ ਕਿਲੋ ਖੁੱਲਾ ਪਾ ਦੇਗੀ ਜਮਾ ਬੱਚੀ, ਕੁਆਲਿਟੀ ਬਹੁਤ ਹੈ, ਕੰਨਾ ਕੁੰਨਾ ਕੀ ਦੇਖਦਾ
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਕਰੀ ਆਰਡਰ ਤੇ ਮਾਰਦੀ, ਆਰਡਰ ਦੀ ਜਿਹੜੀ ਜੜ ਆ ਨਾ ਉਹ ਫੁੱਲ ਮਜ਼ਬੂਤ ਆ ਗਈ ਬਿਲਕੁਲ, ਇਹ ਕਹਿ ਸਕਦੇ ਫਿਕਸ ਜਿਹਾ ਲੇਵਾ ਆ ਗਿਆ।
ਉਹ ਵਾਲੇ ਮਾੜੇ ਜਿਹਾ ਜੇਰ ਬੜੀ ਅਕਲ ਕਰਨੀ ਜੀ ਮੰਨਿਆ ਬੱਚੀ।
ਠੀਕ ਹੈ ਗੱਲ, ਵੀ ਜਿੱਦਾਂ ਦਾ ਨਾ ਲੇਵਾ ਤੁਹਾਨੂੰ ਮੈਂ ਰਿਕਮੈਂਡ ਕਰਦਾ ਨਾ ਗਾਵਾਂ 'ਚ ਜਿੱਦਾਂ ਦਾ ਚਾਹੀਦਾ ਉਦਾਂ ਦਾ ਲੇਵਾ ਬੱਚੀ ਨੂੰ।
ਹਾਂ
ਤੇ ਜੜ ਆ ਗਈ ਫੁੱਲ ਮਜ਼ਬੂਤ, ਔਲ ਫੋਲ ਵਾਲਾ ਸਿਸਟਮ ਨਹੀਂ ਬਾਈ ਕਹਿੰਦਾ। ਤੇ ਬਾਕੀ ਜਿਹੜਾ ਸੱਜਣ ਪਸ਼ੂ ਖਰੀਦਦਾ ਗੁਰਪ੍ਰੀਤ ਇਹ ਕਹਿੰਦੇ ਹੁੰਦੇ ਆ ਵੀ ਯਾਰ ਉਹਨੇ ਆਪਦੀ ਜੱਜਮੈਂਟ ਨਾਲ ਲੈਣਾ ਵੀ ਮੇਰੇ ਕੋਲ ਆ ਕੇ ਕਿੰਨਾ ਦੁੱਧ ਪਾ ਦੂਗੀ ਹਨਾ।
ਹਾਂ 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 ਹਾਂ
ਆਪਣਾ ਇੱਕ ਆਈਡੀਆ ਹੁੰਦਾ ਕਹਿ ਲਈਏ ਸੱਜਣੋ, ਇੱਕ ਗੈਸ ਹੁੰਦਾ ਹਨਾ।
ਹਾਂ,
ਕਿੰਨੇ ਪੈਸੇ ਜਮੀ ਇਹਦੇ?
ਇੱਕ ਅੱਸੀ ਹਜ਼ਾਰ ਰੁਪਈਆ ਲੈ ਲੈ।
ਇੱਕ ਅੱਸੀ ਕਿ ਕੱਲਾ ਆ ਮਾਂ ਕਿਤੇ ਇੱਕ ਅੱਸੀ ਕਹਿੰਦਾ, ਇੱਕ ਇੱਕ ਅੱਸੀ ਦਾ ਜ਼ਿਆਦੇ ਹੋ ਗਿਆ ਦੀ ਕੰਮ।
ਕੱਲਾ ਸੀ, ਕੱਲਾ ਸੀ। ਨਾ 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 ਨਾ, ਇੱਕ ਅੱਸੀ ਨਹੀਂ, ਧੱਕਾ ਨਹੀਂ ਕਰਦੇ ਆਪਾਂ।
ਠੀਕ ਆ, ਠੀਕ ਆ ਗੱਲ ਆ। ਬਾਈ ਕਹਿੰਦਾ ਇਹਦਾ ਲੈ ਲਾਂਗੇ ਅੱਸੀ ਹਜ਼ਾਰ ਰੁਪਿਆ, ਟਾਈਮ ਤੋਂ ਟਾਈਮ ਆ, ਤਸੱਲੀ ਬਾਈ ਕਹਿੰਦਾ ਕਰਾ ਦਾਂਗੇ। ਤੇ ਥਾਣੇ ਨੂੰ ਕਹਿ ਲਈਏ ਗੁਰਪ੍ਰੀਤ ਹੱਥੀ ਚਬਾਈ ਵਾਲੀ ਲੱਗਿਆ ਹਨਾ, ਨਰਮਾ ਚਬਾਈ ਦੀ ਜਮਾ।
ਹਾਂ, ਥਾਣੇ ਬਹੁਤ ਜਮੀ ਬਹੁਤ ਸੋਹਣਾ ਚਬਾਈ ਲੱਗੀ ਹੈ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਇੱਧਰਲੇ ਬੰਨੇ ਮੱਝਾਂ ਦੇ ਡਿਪਾਰਟਮੈਂਟ ਤੇ ਆ ਜਾ। ਆਹ ਮੱਝ ਤੇ ਮਾਰਦੇ ਕੈਮਰਾ ਧੋਰ ਕਾਲੇ ਖੋਲ ਕੇ। ਤੇ ਕੱਦ ਦਾ ਆਈਡੀਆ ਇੱਥੇ ਤੋਂ ਕਰਾ ਦੀ। ਕੱਦ ਆ ਗਿਆ ਫੁੱਲ ਵੱਡੀਆਂ ਜਾਂ ਸੂਆ ਗੁਰਪ੍ਰੀਤ ਸੂਆ ਦੂਜਾ, ਮਗਰ ਕੱਟਾ ਆ ਗਿਆ ਨਾ।
ਸੂਆ ਦੂਜਾ ਬਾਈ,
ਆ ਕੱਟਾ ਨੀਲੀ ਦਾ ਆ ਗਿਆ ਪਿਓਰ ਹਨਾ।
ਮਾਂਗਰ ਕੱਟ। ਹਾਂ, ਨੀਲੀ ਦਾ।
ਆ ਕੱਟਾ ਆ ਗਿਆ ਸੱਜਣੋ ਪਿਓਰ ਨੀਲੀ ਦਾ।
ਉਹ ਬੰਦਾ ਨੀਲੀ ਦਾ ਸ਼ੌਂਕੀ ਹੈ ਬਾਹਲਾ।
ਤੇ ਖਾਸ ਗੱਲ ਇਹ ਝੋਟੀ ਦੀ ਇਹ ਰਹਿਣੀ ਆ ਵੀ ਜਿਵੇਂ ਨੀਲੀ ਦਾ ਬੱਚਾ ਪਿਓਰ ਦੇ ਤਾਂ ਆਪ ਮੋਹਰਾ ਦੀ ਆ, ਸੀਮਨ ਜਿੱਦਾਂ ਦਾ ਹਨਾ ਲਾ ਦੋਗੇ ਬੱਚਾ ਉਦਾਂ ਦਾ ਪਾ ਦੂ, ਜਿਹੜੇ ਸਾਨ ਦਾ ਸੀਮਨ ਲਵਾ ਦੋਗੇ ਬੱਚਾ ਸਾਰਾ ਇਹ ਕਹਿ ਲਈਏ ਵੀ ਸਾਨ ਤੇ ਪਾ ਦੂਗੀ।
ਹਾਂ, ਸ਼ਾਂਤ ਤੇ ਵਧੂਗੀ।
ਚੰਗੇ ਸਾਨ ਦਾ ਲਵਾ ਦੋਗੇ ਚੰਗਾ ਟੋਪ ਦਾ ਬੱਚਾ ਪਾ ਦੂ।
ਹਾਂ, ਟੌਪ ਦਾ ਬੱਚਾ ਵਧੂ।
ਤੇ ਸੁਭਾਅ ਦੀ ਗੁਰਪ੍ਰੀਤ ਕਹਿ ਲਈਏ ਠੰਡੀ ਜਮੀ ਹਨਾ।
ਬਾਹਲੀ ਠੰਡੀ ਆ ਬਾਈ, ਦੇਖ ਥਾਣ ਦੇਖ ਲੈ ਤਾਂ ਕਿਹੜਾ ਲੱਗਿਆ।
ਤੇ ਥਣ ਐ ਕਹਿ ਸਕਦੇ ਆ ਵੀ ਯਾਰ ਜਿਵੇਂ ਢਾਈ ਤਿੰਨ ਲੱਖ ਵਾਲੀ ਨੂੰ ਲੱਗਿਆ ਹੁੰਦਾ ਉਦਾਂ ਦਾ ਥਣ ਲੱਗਿਆ।
ਹਾਂ ਹਾਂ ਹਾਂ।
ਕਿੰਨੇ ਦਿਨ ਦਾ ਸੂਆ?
ਦੂ ਸੂਆ ਇੱਕ ਹੋ ਰਿਹਾ ਬਈ ਪੰਦਰਾਂ ਦਿਨਾਂ ਦਾ।
ਪੰਦਰਾਂ ਦਿਨ ਦਾ।
ਹਾਂ, ਮੈਲ ਹੀ ਨਹੀਂ ਲੱਗੀ ਹਲੇ।
ਮੈਲੇ ਮੂਲੇ ਲੱਗ ਘਟੀ, ਮੈਲੇ ਚੱਲੂਗੀ।
ਹਾਂ,
ਕਿੰਨਾ ਦੁੱਧ ਤਿਆਰ?
ਦੁੱਧ ਹੁਣ ਬਾਈ ਕਿਸੇ ਲਈ ਲੀਟਰ ਜਮਾ ਤੁਲਮਾ ਤੇਰਾਂ ਲੀਟਰ ਦੁੱਧ ਠੰਡਾ।
ਤੇਰਾਂ ਲੀਟਰ ਠੰਡਾ ਕਰਕੇ ਬਾਈ ਕਹਿੰਦਾ ਤਿਆਰੀ ਦਾ।
ਹੂੰ ਹਾਂ, ਹੂੰ।
ਤੇ ਇੱਥੋਂ ਘਰੀ ਗਾਂ ਵਾਲੇ ਬੰਨਿਓ ਦਿਖਾ ਦੀ ਥਣ ਲੇਵਾ, ਗਾਂ ਵਾਲੇ ਬੰਨਿਓ ਚੈੱਕ ਕਰਾ ਦੀ। ਤੇ ਥਣ ਲੱਗਿਆ ਸੱਜਣੋਂ ਦੂਰਾ। ਗੁਰਪ੍ਰੀਤ ਚਵਾਈ ਦੀ ਕਿਵੇਂ ਰਹੂਗੀ?
ਚਬਾਈ ਬਹੁਤ ਸਿਰੇ ਗਿਆ ਬਾਈ, ਮੋਟੀ ਮੋਟੀ ਬਾਈ ਜਮੀ।
ਫੁੱਲ ਮੋਟੀ, ਜਿੱਦਾਂ ਦਾ ਥਣ ਲੱਗਾ ਉਦਾਂ ਦੀ ਚਵਾਈ ਮਿਲੂਗੀ।
ਹਾਂ ਹਾਂ ਹਾਂ, ਚਬਾਈ ਤੈਨੂੰ ਜੀ ਕਰੇ ਵੀ ਚੋਈਆਂ ਹੀ ਜਾਏ, ਮੁੱਕ ਜਾ ਪਰ
ਸੂਆ ਦੂਜਾ, ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਦੂ ਜੇ ਕਹਿ ਲਈਏ ਟਿਕਾਣੇ ਜੇ ਲੱਗ ਕੇ ਮੈਲੇ ਮੂਲੇ ਚੱਲ ਕੇ?
ਦੁੱਧ ਯਾਰ ਇਹ ਮੈਂ ਬਾਲਾ ਦੂੰ ਮਾਰੀ ਜਾਈਏ ਆਪਾਂ ਇੰਨੇ ਪੰਦਰਾਂ ਕਿਲੋ ਜਮਾਂ ਹੀ ਠੰਡਾ ਨਾਰਮਲ ਸੇਵਾ ਵੇ ਪੰਦਰਾਂ ਕਿਲੋ ਦੁੱਧ ਦੇ ਦੀ।
ਠੀਕ ਆ ਗੱਲ, ਪੰਦਰਾਂ ਪਾ ਦੂ, ਤੇਰਾਂ ਅੱਜ ਤਿਆਰੀ ਦਾ ਨਾ।
ਹਾਂ, ਤੇਰਾਂ ਤਿਆਰੀ ਹੈ,
ਤੇ ਇੱਥੋਂ ਮਾਰਦੀ ਕਰੀ ਕੈਮਰਾ, ਤੇਰਾਂ ਕਿੱਲੋ ਬਾਈ ਕਹਿੰਦਾ ਤਿਆਰੀ ਦਾ। ਲੇਵਾ ਬਿਲਕੁਲ ਨਾਲ ਲੱਗਵਾਂ ਜਾਂ ਰੱਖੂ, ਮਸਟੈਟਸ ਵਾਲਾ ਕਹਿ ਲਈਏ ਕੰਮ ਜ਼ੀਰੋ ਪਰਸੈਂਟ ਕਰ ਦੂਗੀ।
ਕੋਈ ਜ਼ੀਰੋ ਪਰਸੈਂਟ ਹੈ। ਹਾਂ,
ਕਿੰਨੇ ਪੈਸੇ ਅੱਜ ਜਮੇ ਜੇਬ 'ਚ ਪਾਉਣ ਵਾਲਾ ਕੰਮ ਹੀ ਕਰਨਾ?
ਜੇ ਮੈਂ ਇੱਕ ਸੱਤਰ ਹੀ ਬਣੇ, ਸੱਤਰ ਹਜ਼ਾਰ ਮਾਫੀ ਬਸ ਕਰਦਾ ਇਮਾਨਦਾਨ ਬਾਈਆਂ ਦਾ ਜੇ ਮੈਂ ਕਹੇਗਾ ਕੋਈ।
ਇੱਕ ਲੱਖ ਮਾਫੀ ਹੋ ਜੋ ਕੋਈ। ਠੀਕ ਆ ਗੱਲ, ਮਾਨ ਤਾਨ ਛੋਟ ਛੱਪਾ ਜਿਹਾ ਕਰ ਦਾਂਗੇ।
ਹਾਂ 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 ਹਾਂ,
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਵਾਲੀ ਤੇ ਆਹ ਝੋਟੀ ਤੇ ਮਾਰਦੇ ਕੈਮਰਾ, ਧੋਰ ਕਾਲੇ ਖੋਲ ਕੇ। ਇਹ ਗੱਭਣਾ, ਇਹ ਵੀ ਤਾਜੀ।
ਨਾ ਸੂਈ ਸਵਾਈ ਹੈ। ਹਾਂ, ਬੱਚਾ ਕੱਟਾ।
ਇਹਦੇ ਨਾਲ ਬੱਚਾ ਕੀ ਆ ਗਿਆ? ਕੱਟਾ ਆ ਗਿਆ ਇਹਦੇ ਨਾਲ ਵੀ, ਇਹਦੇ ਨਾਲ ਵੀ ਬੁੱਲ ਆ ਗਿਆ।
ਹੂੰ,
ਧੋਰ ਕਾਲੇ ਓਏ। ਸੂਆ
ਸੂਆ ਪਹਿਲਣ ਬਾਈ।
ਪਹਿਲਾ ਸੂਆ, ਦੰਦ ਦੁੰਦ ਤਾਂ ਨਹੀਂ ਦੇਖੇ?
ਹਾਂ, ਪਹਿਲਾ ਸੂਆ। ਦੰਦ ਨਹੀਂ ਦੇਖੇ ਬਾਈ ਕਾਲੇ ਮੂੰਹ ਤੈਨੂੰ ਕਹਿ ਦਈਏ ਗੁਰੀ।
ਠੀਕ ਆ ਗੱਲ।
ਹਾਂ, ਸੂਆ ਇਸਕਾ ਹੈਗਾ ਬਈ ਹਫਤੇ ਦਾ।
ਕਿੰਨੇ ਦਿਨ ਦਾ ਸੂਆ? ਇੱਕ ਹਫ਼ਤੇ ਦਾ।
ਹਾਂ, ਦੁੱਧ ਹੁਣ ਇਸਕੇ ਥੱਲੇ ਗਿਆਰਾਂ ਲੀਟਰ।
ਕਿੰਨਾ ਦੁੱਧ ਹਾਜ਼ਰ ਹੈਗਾ?
ਹਾਂ, ਜਮਾ ਠੰਡਾ ਦੁੱਧ, ਨਹੀਂ ਵੱਧ ਕਿਲੋ ਅੱਧੀ ਕਿਲੋ ਵੀ ਘੱਟ ਵੱਧ ਮਿਲੇਗਾ।
ਆ ਜਿਹੜੇ ਭਰਾ ਕਹਿੰਦੇ ਨੇ ਯਾਰ ਕਈ ਜਮਾ ਜਿੰਨਾ ਕਹਿਤਾ।
ਹਾਂ, ਜਿੰਨਾ ਅੱਜ ਹੈਗਾ ਕੱਲ ਨੂੰ ਅਗਲਾ ਉਰੇ ਆ ਗਿਆ ਦੋ ਟਾਈਮ ਚੋਣ ਲੱਗ ਗਿਆ, ਆਪਾਂ ਉਵੇਂ ਬੇਇੱਜ਼ਤੀ ਕਰਾਈਏ, ਅਗਲੇ ਕੇ ਮੂਹਰੇ ਆਣਾ, ਉਹ ਗੱਲ ਨਹੀਂ ਹੋਏਗੀ।
ਠੀਕ ਆ ਠੀਕ ਆ। ਕਈ ਸੱਜਣ ਐਡੀ ਕੁ ਝੋਟੀ ਕਹਿੰਦੇ ਨੇ ਯਾਰ ਚੌਦਾਂ ਕਰ ਗਏ, ਉਹ ਕਿਹੜੀ ਜੜੀ ਬੂਟੀ ਪਾ ਦਿੰਦੇ ਨੇ ਇਹ ਜੀ ਵੀ ਜਿਹੜੀ ਦੂਜੇ ਤੀਜੇ ਚੌਥੇ ਦਿਨ ਚੌਦਾਂ ਕਰ ਦਿੰਦੇ ਹਨਾ ਮੱਝ।
ਆਪਾਂ ਇੱਕ ਪ੍ਰੂਫ ਤੈਨੂੰ ਹੁਣ ਵੀ ਦੇ ਸਕਾਂ, ਤੇਰੇ ਵੀਡੀਓ ਵਾਲਾ ਦੀ ਕਲਿੱਪ ਕੱਟ ਕੇ, ਪਿਓਰ ਹਰਿਆਣੇ ਦੀਆਂ ਝੋਟੀਆਂ।
ਠੀਕ ਹੈ, ਠੀਕ ਹੈ ਗੱਲ, ਗਾਰੰਟੀ ਰਹੂਗੀ।
ਹਾਂ, ਜਮਾ ਆਪਣੀ ਲਿਖਤ ਗਾਰੰਟੀ ਰਹਿ ਗਈ।
ਉਧਰ ਦੀ ਵੀਡੀਓ ਦਿਖਾ ਦਾਂਗੇ
ਹਾਂ ਹਾਂ, ਪ੍ਰੂਫ ਆਪਣੇ ਲਵੇ ਟੂ ਜ਼ੈਡ ਪਿਓਰ, ਅਗਲੇ ਕੇ ਘਰ ਕਾ ਬਾਹਰ ਕਾ ਜ਼ਿਲ੍ਹੇ ਕਾ ਸਾਰਾ ਐਡਰੈਸ ਆਪਣੇ ਲਵੇ ਜਮਾ।
ਜਿੱਥੋਂ ਲੈ ਕੇ ਆਇਆ।
ਹਾਂ, ਮਾਲਕ ਕਈ ਵੀਡੀਓ ਬਣਾਈ ਹੋਈ ਹੈ।
ਠੀਕ ਹੈ ਗੱਲ।
ਹਾਂ, ਆਪਣੇ ਲਵੇ ਪਰਸੋਂ ਆਈ ਹੈ।
ਆਈਆਂ ਕਦੋਂ ਨੇ ਆਪਣੇ ਕੋਲੇ? ਠੀਕ ਹੈ ਗੱਲ, ਪਰਸੋਂ ਦੀਆਂ ਆਈਆਂ ਕਹਿ ਲਈਏ ਵੀ ਹਲੇ ਮਤਲਬ ਪੂਰੀ ਤਰ੍ਹਾਂ ਕਹਿ ਲਈਏ ਵੀ ਸੈੱਟ ਨਹੀਂ ਹੋਈਆਂ ਉਰੇ ਆ ਕੇ।
ਹੂੰ ਹਾਂ ਹੂੰ ਸੈੱਟ ਨਹੀਂ ਹਲੇ ਮੱਝਾਂ ਨੇ ਲਾਲੇ, ਤੈਨੂੰ ਪਤਾ ਜੀ ਉਨਾ ਕੀ ਨੀਰੀ ਚਾਰੇ ਆਪਣਾ ਫਰਕ ਪੈ ਜਾਊ, ਫਰਕ ਹੈ ਉਨਾ ਕੀ ਸਮਾਈ ਕਦੇ ਆਪਣੇ।
ਠੀਕ ਹੈ। ਕਿੰਨਾ ਦੁੱਧ, ਕਿੰਨੇ ਦੁੱਧ ਦੀ ਰਿਪੋਰਟ ਤੇ ਆਈ ਆ ਇਹ?
ਦੁੱਧ ਅਗਲੇ ਨੇ ਕਿਹਾ ਜੇ ਪੰਦਰਾਂ ਕਿਲੋ ਕਰ ਗਈ ਤਾਂ ਪੈਸੇ ਦੇ, ਜੀ ਨਹੀਂ ਆਈ ਨਾ ਗਏ ਝੋਟੀ ਚੜਨੀ ਚੌਦਾਂ ਮੰਨ ਗਏ।
ਚੌਦਾਂ ਚੌਦਾਂ ਮੰਨ ਕੇ ਦੇ ਦੇ ਕਿਸੇ ਨੂੰ, ਕਿਲੋ ਕਹਿ ਲਾ, ਹੋਰ ਘਟਾ ਦੇ ਕਿਲੋ।
ਹਾਂ ਹਾਂ,
ਕਿੰਨੇ ਪੈਸੇ ਦੇ?
ਇਸਕਾ ਆਪਾਂ ਇੱਕ ਪੈਂਤੀ ਲੈਣਾ, ਪੈਂਤੀ ਹਜ਼ਾਰ।
ਇੱਕ ਲੱਖ ਤੇ। ਇਹ ਸਾਰੀਆਂ ਉਧਰੋਂ ਲੈਂਦੀਆਂ, ਲੋਕਲ ਤਾਂ ਨਹੀਂ ਕੋਈ?
ਸਾਰਾ ਮਾਲ ਇੱਕ ਉਹ ਝੋਟੀ ਆਪਣੀ ਜਿਹੜੀ ਬਾਖੜ ਗੱਬਣ ਉਹ ਪੰਜਾਬ ਦੀ ਹੈ।
ਠੀਕ ਹੈ ਗੱਲ।
ਹੂੰ
ਤੇ ਹੁਣ ਮਾਰਦੇ ਕਰੀ ਆ ਤਿੰਨ ਨੰਬਰ ਵਾਲੀ ਤੇ ਵੀਡੀਓ 'ਚ ਚੌਥਾ ਨੰਬਰ ਤੇ ਮੱਝਾਂ 'ਚੋਂ ਆ ਗਿਆ ਤੀਜਾ। ਲਿਆ ਕਾਲੇ ਉਰਲੇ ਬੰਨੇ, ਇਹ ਗੱਭਣ ਹੈ।
ਯਾ ਗੱਬਣ ਕੱਟੀ ਇਸਕਾ ਮੁੱਲੇ ਕੋਈ ਨਹੀਂ ਗੁਰੀ।
ਠੀਕ ਹੈ ਗੱਲ। ਆ ਲਿਆ ਲਿਆ ਉਰਲੇ ਬੰਨੇ ਲਿਆ।
ਹਾਂ, ਇਹ ਤਾਂ ਵੀਡੀਓ ਕਰਕੇ ਆਪਾਂ ਪਾ ਦੀ ਨਹੀਂ, ਆਪਾਂ ਇਹ ਦੁੱਧ ਚਵਾ ਕੇ ਝੋਟੀ ਵੇਚਣ ਦੀ ਸਲਾਹ ਦੇ।
ਸੂਆ ਸੂਆ ਇਹਦਾ ਸੂਆ ਦੂਜਾ, ਕਿੰਨੇ ਦਿਨ ਕੱਢੂਗੀ?
ਸੂਆ ਦੂਜਾ ਗੁਰੀ ਬਾਈ। ਹਾਂ, ਉਹ ਬੇ ਕਹੇ ਪਹਿਲਣ ਮੈਂ ਕਹਿ ਕੇ ਵੇਚਦੇ ਚਾਹੇ ਉਹ ਦੂਜੇ ਸੂਣੇ।
ਠੀਕ ਆ। ਤੇ ਥਣ ਥੁਣ ਇਹਨੂੰ ਵੀ ਕਹਿ ਲਈਏ ਕੁਆਲਿਟੀ ਵਾਲਾ ਲੱਗਿਆ।
ਥਾਣ ਥੁਣ ਨਹੀਂ ਆਪਣੇ ਪਸ਼ੂ ਕੇ, ਨਾ ਚਵਾਈ ਮਾੜੀ ਮਿਲੇਗੀ ਨਾ ਥਾਣ ਤੈਨੂੰ।
ਠੀਕ ਆ ਗੱਲ।
ਹਾਂ, ਤੋਰ ਦੇ ਕਾਲੀ ਮਾੜਾ ਜਿਹਾ ਪਹਿਲਾਂ।
ਕਿ ਕਿੰਨੇ ਕਿੰਨੇ ਦਿਨ ਕੱਢ ਦੂਗੀ ਇਹ?
ਇਹ ਕੱਢ ਦੇਗੀ ਪੰਜ ਚਾਰ ਦਿਨ ਝੋਟੀ ਆਰਾਮ ਨਾਲ।
ਕੱਢ ਦੂ ਚਾਰ ਪੰਜ ਦਿਨ। ਕਈ ਵਾਰੀ ਗੱਡੀ ਗੁੱਡੀ ਚੜ ਕੇ ਸੂ ਸਕਦੀ ਆ ਪਹਿਲਾਂ ਹਨਾ।
ਹਾਂ, ਤੈਨੂੰ ਗੱਡੀ ਗੁੱਡੀ ਮੇ ਦੇਖ ਇੱਕ ਦੋ ਦਿਨ ਪਹਿਲਾਂ ਉਹ ਤੈਨੂੰ ਉਰੇ ਦੇਖ, ਉਰੇ ਦਾ ਸਰੀਰ ਦੱਸਿਆ ਹੈਗਾ।
ਠੀਕ ਹੈ ਗੱਲ।
ਹਾਂ
ਤੇ ਬਾਕੀ ਚੜਾਈ ਉੱਤੋਂ ਚੰਗੀ ਆ ਤੇ ਕੱਦ ਵੀ ਚੰਗਾ ਰੱਖਦੀ ਆ ਤੇ ਥਣ ਕਹਿ ਲਈਏ ਵੀ ਬਹੁਤ ਕਮਾਲ ਦਾ ਲੱਗਿਆ, ਮੋਟੀ ਚਵਾਈ ਪੂਰੀ, ਕਿਉਂਕਿ ਵਪਾਰੀ ਦਾ ਜਦੋਂ ਚੇਪਾ ਚੁੱਪਾ ਲਾ ਕੇ ਦੇਖ ਲਾ ਉਹਦੀ ਪਤਾ ਲੱਗ ਜਾਂਦਾ ਆ।
ਹਾਂ, ਪੂਰੀ ਮੋਟੀ ਮੋਟੀ ਚਵਾਈ ਗਾ ਛਰਲ। ਹਾਂ ਹਾਂ, ਚੇਪੇ ਵੀ ਦੱਸਦੇ ਆ ਬਸ ਉਹ।
ਜਿਹੜਾ ਅਸਲ ਕਹਿ ਲਈਏ ਕਾਰੀਗਰ ਆ, ਉਹਦਾ ਚੇਪਾ ਲਾ ਕੇ ਦੱਸ ਦਿੰਦਾ ਵੀ ਚਵਾਈ ਕਿੱਦਾਂ ਦੀ ਬਣੂ।
ਹੂੰ ਕਿਆ ਕਰਾਂ, ਪਿੰਡ ਕਾ ਗਬਾਰਿਆਂ ਕੋ ਪਤਾ ਲੱਗ ਜਾਏ।
ਠੀਕ ਹੈ ਗੱਲ। ਕਿੰਨੀ ਕਿੰਨੀ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਇੰਨਾ ਇੰਨੇ ਯਾਰ ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿਆ ਬਾਂਗਰੂ ਨੇ ਕਿਹਾ ਜੇ ਕਹੇ ਅਠਾਰਾਂ ਕਿਲੋ ਦੁੱਧ ਦੇ ਦਿਆ ਤਾਂ ਰੱਖ ਲਈ, ਨਹੀਂ ਮੇਰੀ ਪੁੱਠੀ ਚੜਦੀ।
ਐਤਕੀ ਕਿੰਨਾ ਕੁ ਦੇ ਦੂ ਫਿਰ? ਠੀਕ ਹੈ ਗੱਲ।
ਹਾਂ,
ਤੇ ਬਾਕੀ ਜਿਹੜੇ ਭਰਾ ਕਹਿੰਦੇ ਨੇ ਨਾ ਵੀ ਪੂੰਛ ਕਰੀ ਬਰੀਕ ਚਾਹੀਦਾ, ਇੱਥੋਂ ਦਿਖਾ ਦੀ। ਵੈਸੇ ਮੈਂ ਤਾਂ ਜ਼ਿਆਦੇ ਮੰਨਦਾ ਹੁੰਨਾ ਵੀ ਯਾਰ ਪਸ਼ੂ ਦੇ ਆਰਡਰ ਕੁਆਲਿਟੀ ਦੇ ਕਹਿ ਲਈਏ ਤੇ ਹਨਾ, ਉੱਦਾਂ ਵੀ ਪੂਛਾਂ ਦੇ ਚੱਕਰ 'ਚ ਬਾਹਲਾ ਤਾਂ ਨਾ ਪਈਏ ਹਨਾ, ਵੀ ਆਰਡਰ ਕੁਆਲਿਟੀ ਥਣ ਤੇ ਬਾਕੀ ਉੱਦਾਂ ਨਾਸਲੇ ਦੱਸ ਦਿੰਦੇ ਜਿਹੜੀ ਚੀਜ਼ ਨੇ ਦੁੱਧ ਦੇਣਾ।
ਯਾਰ ਦੇਖ ਜੇ ਗੱਠ ਦੇ ਲੈ। ਹਾਂ, ਦੇਖੀ ਪਿੰਡੇ ਪੇ ਨਾੜਾਂ ਦੇਖ, ਜੇ ਜਾਲ ਬਣਿਆ ਬੜਿਆ ਦੇਖ ਲੈ।
ਆ ਉਰਲੇ ਬੰਨੇ ਆ ਜੀ ਕਰੀ, ਇੱਥੋਂ ਮਾਰਦੀਆਂ ਨਾ। ਚਮੜਾ ਆ ਗਿਆ ਬਰੀਕ ਜਮਾ ਹਨਾ।
ਹਾਂ, ਦੇਖੀ ਇੱਕ ਹੋਰ ਗੁਣ ਇੰਨਾ ਵੀ ਆ ਦੇਖ ਲੈ, ਜੇ ਥੱਲੇ ਬਹਿ ਜਾ ਹੁਣ ਗੱਬਣਾਂਗੇ ਲੈ ਨਾ ਥੋੜੀ ਮੈਂ ਲੱਤ ਮਾਰ ਜੇਗੀ, ਗਾਂ ਵਾਲਾ ਕੰਮ ਹੈ, ਗੱਬਣ ਹੈ ਹੁਣ, ਚਾਹੇ ਕਿੱਦਾਂ ਮਾਰਨ ਬਹਿ ਜਾ, ਮੈਂ ਨਹੀਂ ਟੱਪ ਜੇਗੀ।
ਹਾਂ, ਜਮਾ ਐਨ ਪਤਲੇ ਚਮੜੇ 'ਚ ਹੀ ਆ ਗਈ ਤੇ ਇੱਥੋਂ ਕਰਾ ਦੀ ਚੈੱਕ। ਠੀਕ ਆ ਗੱਲ। ਗਾਂ ਵਾਲਾ ਕੰਮ ਹੀ ਆ। ਠੀਕ ਆ ਗੱਲ। ਆ ਪਹਿਲਣ ਦਾ ਬਾਈ ਕਹਿੰਦਾ ਚੌਦਾਂ ਕਿਲੋ ਦੱਸ ਕੇ ਦਿੱਤੀ ਆ ਤੇ ਬਾਕੀ ਮੈਂ ਕਹੂੰਗਾ ਵੀ ਤੁਹਾਡੀ ਨਜ਼ਰ ਤੇ ਜ਼ਿਆਦਾ ਡਿਪੈਂਡ ਕਰੂ ਜਾਂ ਤੁਹਾਡੀ ਕਹਿ ਲਈਏ ਕੇਅਰ ਤੇ ਡਿਪੈਂਡ ਕਰੂਗਾ ਅੱਗੇ ਜਾ ਕੇ ਵੀ ਆਪਾਂ ਕਿੱਦਾਂ ਦੀ ਕੇਅਰ ਰੱਖਦੇ ਆ ਪਸ਼ੂ ਦੀ।
ਹਾਂ, ਕਾਲੇ ਮੂੰਹ ਦਿਖਾਈ ਉਹਨਾਂ। ਹਾਂ ਹਾਂ ਹਾਂ, ਪੰਜ ਚਾਰ ਲਾ ਲੈ, ਸੱਤ ਲਾ ਲੈ।
ਤੇ ਦਿਨ ਦੱਸਿਆ ਇਹਦੇ ਸੱਤ। ਠੀਕ ਆ ਗੱਲ। ਕਿੰਨੇ ਪੈਸੇ ਰਹਿਣਗੇ ਅੱਜ ਇਹਦੇ?
ਇੱਕ ਆ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਲੈਣਾ।
ਅੱਜ ਗੱਬਣ ਗੱਬਣ ਦਾ ਸੂਣ ਤੇ ਤਿਆਰੀ ਦੁੱਧ।
ਹਾਂ ਹਾਂ ਹਾਂ, ਉਦੋਂ ਗੱਲਾਂ ਹੋਰ ਹੋਈਆਂ।
ਠੀਕ ਆ ਗੱਲ।
ਹਾਂ ਹਾਂ,
ਉਦੋਂ ਉਦਾਂ ਦਾ ਹੋ ਜੂ ਤੇ ਅੱਜ ਵਾਲਾ ਹੈਗਾ ਇੱਕ ਲੱਖ ਪਚੱਤਰ ਹਜ਼ਾਰ ਤੇ ਗਾਰੰਟੀ ਰਹੂਗੀ ਹਰਿਆਣੇ ਦੀ।
ਪਝੱਤਰ ਹਜ਼ਾਰ। ਹਾਂ,
ਉਹ ਚੀਜ਼ ਨਹੀਂ ਹੋਊਗੀ ਵੀ ਕੋਈ ਭਰਾ ਕਹਿ ਦੂਗਾ ਵੀ ਯਾਰ ਇੱਥੋਂ ਗੁਰਪ੍ਰੀਤ ਨੇ ਲੈ ਕੇ।
ਹਰਿਆਣੇ ਕੀ ਆਪਾਂ। ਹਾਂ, ਕੋਈ ਹਾਂ ਇੱਕ ਬੰਦਾ ਉਹ ਝੂਠ ਮਾਰਦੇ ਆਪਣੇ ਲਵੇ ਸਾਰੇ ਪ੍ਰੂਫ ਦੇ ਆ ਯਾਰ, ਜੇ ਬੰਦੇ ਨੇ ਕਹਿ ਦਿਆ ਵੀ ਹਾਂ ਸਹੀ ਹੈ ਤਾਂ ਲੈ ਜੇ, ਨਹੀਂ ਅਗਲਾ।
ਠੀਕ ਆ ਗੱਲ। ਫੇਰ ਰਹਿਣ ਦੇ ਨਹੀਂ ਹੈ ਨਾ।
ਹਾਂ
ਆ ਜਾ ਕਰੀ ਹੁਣ ਮਾਰਦੇ ਆ ਇਹਦੇ ਆ ਆਪਣੇ ਇੱਧਰ ਵਾਲੀ ਆ।
ਹਾਂ, ਆ ਆਪਣੀ ਆਪਾਂ ਹੀ ਤਾਜੀ ਦੇ ਆ, ਆਪਣੇ ਬੰਦੇ ਐ ਉਹਨਾਂ ਨੂੰ ਤਾਜੀ ਦੇ ਜਾਂ ਬਾਖੜੀ ਦੇ ਜਾਂ ਆਪਾਂ ਨੂੰ।
ਠੀਕ ਆ ਗੱਲ। ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ?
ਜਾਂ ਛੇ ਮਹੀਨਿਆਂ ਕੀ ਗੱਭਣ ਚੈੱਕ ਪਾਸ ਹੈ, ਇਹ ਸੱਤਵਾਂ ਲੱਗਣ ਵਾਲਾ ਇਹਨੂੰ ਆ ਉੱਨੀ ਤਰੀਕ ਨੂੰ ਸੱਤਵਾਂ ਮਹੀਨਾ ਲੱਗ ਜਾਏਗਾ।
ਸੱਤਵਾਂ ਲੱਗ ਗਿਆ। ਠੀਕ ਆ। ਅੱਜ ਮੇਰਾ ਖਿਆਲ ਆ ਚੌਦਾਂ ਹੋ ਗਈ, ਪੰਜ ਦਿਨ ਰਹਿ ਗਏ।
ਹਾਂ ਹਾਂ ਹਾਂ, ਪੰਜ ਦਿਨ ਰਹਿ ਗਏ। ਕਿਉਂ ਅਗਲਾ ਡਾਕਟਰ ਲੈ ਕੇ ਆਇਆ, ਆਪਾਂ ਤਸੱਲੀ ਕਰਾਣੀ, ਅਗਲੇ ਪੰਜ ਚਾਰ ਦਿਨ ਉਹਦਾ ਪਰ ਅਗਲਾ ਤੈਨੂੰ ਪਤਾ ਫਿਰ ਦੂਜੇ ਲੋਟ ਜੀ ਗੱਲਾਂ ਕਰਨ ਲੱਗ ਜਾ।
ਠੀਕ ਆ ਗੱਲ ਆ। ਤੇ ਬਾਕੀ ਸੱਜਣੋ ਇੱਕ ਚੀਜ਼ ਕਹਿੰਦੇ ਹੁੰਦੇ ਆ ਵੀ ਜਿੱਥੋਂ ਵੀ ਤੁਸੀਂ ਤੋਕੜ ਗੱਭਣ ਪਸ਼ੂ ਲੈਂਦੇ ਹੋ ਹਨਾ, ਉਹ ਮਾਲਕ ਦੇ ਘਰੋਂ ਚੈੱਕ ਪਾਸ ਕਰਾ ਲਏ ਨਾ, ਬਾਅਦ ਚ ਫਿਰ ਇਹ ਦਿੱਕਤ ਹੀ ਨਹੀਂ ਰਹਿੰਦੀ ਵੀ ਯਾਰ ਇਹ ਵੀਹ ਦਿਨ ਵੱਧ ਲੈ ਗਈ, ਦਸ ਲੈ ਗਈ, ਕਿਉਂਕਿ ਕਈ ਵਾਰੀ ਪਸ਼ੂ ਜਾ ਕੇ ਸੈੱਟ ਹੋ ਜਾਂਦਾ ਜਾਂ ਕਿਸੇ ਪਸ਼ੂ ਦੀ ਆਦਤ ਹੁੰਦੀ ਆ ਦਸ ਦਿਨ ਉੱਤੇ ਲੈ ਕੇ ਸੂਣ ਦੀ ਜਾਂ ਪੰਦਰਾਂ।
ਹਾਂ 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 ਹਾਂ
ਇੱਥੋਂ ਬਾਈ ਕਹਿੰਦਾ ਆਪਾਂ ਚੈੱਕ ਕਰਾ ਕੇ ਦੇ ਦਾਂਗੇ ਤੁਹਾਨੂੰ। ਦੁੱਧ ਕਿੰਨਾ ਅੱਜ?
ਹਾਂ ਬਈ। ਦੁੱਧ ਤੋਂ ਯਾਰ ਇੱਕੇ ਥੱਲੇ ਹੈਗਾ ਇਹਦਾ ਚਾਰ ਕਿਲੋ ਕੀਲਾ ਬਦਲਣ ਦੇ ਕਾਰਨ ਹੁਣ ਮਾੜਾ ਜਿਹਾ ਟੱਪ ਟਪਈਆ ਜਿਹਾ ਕਰ ਗਈ ਆਪਣੀ।
ਹੁਣ ਕਿੰਨਾ ਹੋਊ? ਥਣ ਪਾਸ ਕਰਾ ਦੂ?
ਹੁਣ ਥਣ ਪਾਸ ਨੇ ਉਹ ਤਾਂ ਹੈਗਾ ਧੱਕੇ ਪੱਲੇ ਨਾਲ ਤਿੰਨ ਚਾਰ ਕਿਲੋ ਦੁੱਧ ਕੱਢਦੇ ਹਾਂ।
ਠੀਕ ਹੈ ਗੱਲ, ਦੋ ਢਾਈ ਮੰਨ ਲਈਏ ਵੀ ਥਣ ਜੇ ਪਾਸ ਕਰਾ ਦੂ।
ਹਾਂ, ਦੋ ਢਾਈ ਕਿਲੋ ਤਾਂ ਆਰਾਮ ਨਾਲ।
ਚਬਾਈ ਚਬੂਈ ਦਾ ਪਤਾ ਲੱਗ ਜੂ?
ਚਵਾਈ ਆਪਣੀ ਜ਼ਿੰਮੇਵਾਰੀ ਹੋਏਗੀ ਯਾਰ, ਛਰਲਾ ਛਿੱਟਾ ਉਹ ਕੋਈ ਥਰ ਕੁਛ ਵੀ ਉਹ ਥਣ ਘੱਟ ਵੱਧ ਹੋ ਕੋਈ ਬਾਹਰ ਬੋਝ ਕੀ ਸੂਣ ਤੱਕ ਆਪਣੀ ਜ਼ਿੰਮੇਵਾਰੀ ਹੈ।
ਛੱਡ ਲਾ ਛਿੱਟਾ, ਟੈਟ ਫੈਟ, ਥਣ ਵੱਧ ਘੱਟ, ਕੋਈ ਭਾਰ ਬੋਝ ਸਾਰੇ ਪੱਖ ਤੋਂ।
ਹਾਂ, ਸਾਰੀ ਪੱਕ ਗਈ, ਬਾਜ਼ਾਰ ਨੰਗਾ ਰੱਖ ਗਿਆ ਇੰਨਾ ਆਪਣੀ ਕੋ ਦੇਖੀ ਹੋਈ ਹੈ ਤਾਜੀ।
ਪੈਸੇ ਕਿੰਨੇ ਲਵੇਂਗਾ ਇਹਦੇ? ਪੈਸੇ ਪੈਸੇ ਕਿੰਨੇ ਅੱਜ?
ਪੈਸੇ ਇੱਕ ਪਚੱਤਰ ਹਜ਼ਾਰ ਰੁਪਈਆ ਲੈਣਾ, ਫਿਕਸ ਇਸਕਾ ਸੱਤਰ ਹਜ਼ਾਰ ਰੁਪਈਆ।
ਜਮੀ ਫਿਕਸ ਕਰ ਦੇ ਹੈ ਪੂਰਾ ਸੱਤਰ।
ਹਾਂ ਨਾ ਹੋਏਗੀ ਬਸ। ਹਾਂ, ਘਾਟ ਬਾਤ।
ਚੈੱਕ ਪਾਸ ਛੇ ਮਹੀਨਿਆਂ ਦੀ, ਦੋ ਤੋਂ ਤਿੰਨ ਕਿਲੋ ਦੁੱਧ ਮੰਨ ਲਈਏ ਵੀ ਥਣ ਜੇ ਪਾਸ ਹੀ ਕਰਾਉਂਦੀ ਐ ਇੱਕ ਟਾਈਮ।
ਹਾਂ, ਐਨ ਤਸੱਲੀ ਕਰਾ ਕੇ ਦਿਆਂਗੇ ਅਗਲੇ ਨੂੰ। ਹਾਂ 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 ਹਾਂ, ਉਹ ਟੱਪ ਟਪਈਆ ਕਰਾ ਕਦੇ ਅਗਲਾ ਕਹਦੇ ਵੀ ਉਰੇ ਥਾਪੀ ਮਾਰ ਕੇ ਬਹਿ ਜੂਆਂ।
ਨਹੀਂ, ਥਣ ਤਾਂ ਪਾਸ ਕਰਾ ਦੂ
ਹਾਂ ਹਾਂ, ਥਣ ਪਾਸ ਹੈ, ਥਣਾ ਕੀ ਤੇ ਜ਼ਿੰਮੇਵਾਰੀ ਹੈ ਗੁਰੀ ਆਪਣੀ ਯਾਰ, ਵੀਡੀਓ ਕੱਟ ਕੇ ਰੱਖ ਲਿਆ ਅਗਲਾ ਬੰਦਾ, ਬਾਹਰ ਬੋਝ ਗਈ ਅਗਲੇ ਕੀ ਸੂਣ ਤੱਕ ਕੀ ਜ਼ਿੰਮੇਵਾਰੀ ਹੈ।
ਭਾਰ ਬੋਝ ਤੱਕ ਦੀ। ਠੀਕ ਆ ਗੱਲ, ਠੀਕ ਆ ਗੱਲ। ਤੇ ਇੱਕ ਘਰੀ ਇੱਧਰਲੇ ਬੰਨੇ ਮਾਰਦੇ, ਆਹ ਖੜੀ ਆ ਝੋਟੀ, ਇਹ ਤਾਜੀ ਸੂਈ ਵੀ ਆ। ਇਹ ਤੇ ਮਾਰਦੇ ਕੈਮਰਾ। ਇਹ ਕਦੋਂ ਸੂਈ ਆ?
ਇਹ ਕੱਲੇ ਸੂਈ ਤੀ ਆ, ਬੋਲੇ ਮੋ ਖਾਲੀ ਹੈ ਝੋਟੀ। ਹਾਂ, ਸੂਆ ਦੂਜਾ, ਦੁੱਧ ਪੰਦਰਾਂ ਕਿਲੋ ਠੰਡਾ ਪਾ ਦੇਗੀ ਜਮੀ।
ਸੂਆ ਕਿਹੜਾ? ਕਿੰਨੇ ਦੁੱਧ ਦੀ ਰਿਪੋਰਟ ਆ ਇਹਦੀ? ਚੌਦਾਂ ਪਾ ਦੂ?
ਹੈ ਚੌਦਾਂ ਕਾਹਨੂੰ ਪਾ ਦੇਗੀ, ਦਸ ਕਿਲੋ ਤੋਂ ਇੱਕ ਥੱਲੇ ਬੋਲੇ ਕੋ ਸਟਾਰਟ ਹੋਈ, ਬਾਗਾਂ ਵਾਲੀ ਇੰਨੀ ਚੰਗੀ ਹੈ।
ਚੌਦਾਂ ਪਾ ਦੂ? ਹੂੰ ਦਸ ਕਿਲੋ ਤੋਂ ਆ ਫਿਰ ਤਾਂ ਸੋਲਾਂ ਸਤਾਰਾਂ ਪਾਉਣਾ ਚਾਹੀਦਾ ਜੇ ਦਸ ਤੋਂ ਚੱਲਦੀ ਆ।
ਦਸ ਕਿਲੋ ਬੋਲੇ ਕੋ ਸਟਾਰਟ ਹੈ, ਮੈਂ ਕਮਾਲ ਮੰਨ ਗਿਆ ਝੋਟੀ।
ਠੀਕ ਆ ਗੱਲ। ਇਹ ਇੱਥੋਂ ਇੱਥੋਂ ਮਾਰਦੀ ਗਰੀ ਕੈਮਰਾ।
ਹਾਂ, ਬੋਲੇ ਮੋ ਖਾਲੀ ਹੈ, ਉਸਕੀ ਸਲਾਹ ਨਹੀਂ ਦੀ, ਮੈਂ ਕਿਹਾ ਚੱਲ ਦੁੱਧ ਵੀ ਬਣਾ ਕੇ ਕੋਈ ਗੱਲ ਨਹੀਂ।
ਗੇਰ ਜੂਰ ਡਨ ਆ ਚਬਾਈ ਦੀ।
ਜੇ ਡਨ ਆ ਉਹ ਆਪਣੀ ਜ਼ਿੰਮੇਵਾਰੀ ਹੋਊਗੀ। ਥਾਣਾ ਚਬਾਈ ਨਹੀਂ ਆਪਣਾ ਪਸ਼ੂ ਗੁਰੀ ਮਾੜਾ ਨਿਕਲੇਗਾ ਬਈ।
ਕਿੰਨੇ ਪੈਸੇ ਦੇ ਆਈ ਅੱਜ ਹੀ?
ਇਸਕਾ ਡੇਢ ਲੱਖ ਰੁਪਏ ਲੈਣਾ।
ਇੱਕ ਲੱਖ ਤੇ ਪੰਜਾਹ ਹਜ਼ਾਰ।
ਹਾਂ, ਦੁੱਧ ਤਿਆਰ ਕਰਕੇ ਦੁੱਧ ਵਾਲੀ ਗੱਲ ਕਰਾਂਗੇ, ਮਗਰ ਕੱਟੀ ਹੈ, ਟੀਕੇ ਕੀ ਪਿਓਰ।
ਦੁੱਧ ਤਿਆਰ ਕਰਕੇ ਕਿੰਨੇ ਲਵੇਂਗਾ? ਠੀਕ ਆ। ਨਾਲ ਆ ਗਈ ਕੱਟੀ ਆ, ਇੱਧਰ ਮਾਰਦੀ ਗਰੀ ਕੈਮਰਾ।
ਹਾਂ ਹਾਂ
ਇਹ ਆ ਗਈ ਬਾਈ ਕਹਿੰਦਾ ਵਧੀਆ ਸੀਮਨ ਦੀ ਕੱਟੀ ਆ ਤੇ ਬਾਕੀ ਜੱਜਮੈਂਟ ਤੁਹਾਡੀ ਆ।
ਹਾਂ,
ਤੇ ਉੱਦਾਂ ਬਾਡੀ ਦੀ ਮੈਂ ਕਹਿ ਲਈਏ ਸ਼ਾਨਦਾਰ ਆ ਉੱਤੋਂ ਹਨਾ।
ਬਹੁਤ ਸ਼ਾਨਦਾਰ ਕੱਦ ਵੱਡੋਂ ਸਾਰੀ। ਹਲੇ ਤਾਂ ਮਾੜੀ ਜੀ ਬੋਲੇ ਮੈਂ ਨਾ, ਤੈਨੂੰ ਪਤਾ ਜਾਪੇ ਪਸ਼ੂ ਕੀ ਗੱਲਬਾਤ ਹੋਰ ਉਹ ਹੈ, ਮਾੜਾ ਜਿਹਾ ਦੋ ਚਾਰ ਦਿਨ ਸਾਂਭ ਕੇ ਪਸ਼ੂ ਨਿਖਰ ਜਾਣਾ।
ਠੀਕ ਠੀਕ ਆ ਗੱਲ। ਆ ਜਾ ਆ ਜਾ ਕਰੀ ਹੁਣ ਇੱਧਰਲੇ ਬੰਨੇ ਲਿਆ। ਚੱਲ ਕਾਲੇ ਫਿਰ ਓਏ, ਕਾਲਾ ਤਿਆਰੀ ਜੀ ਖੜਾ ਦੀ ਇੱਧਰਲੇ ਬੰਨੇ ਲਈ।
ਹਾਂ
ਇਹਦੀ ਕਿੰਨੀ ਕੁ ਉਮਰ ਰਹੂ ਗੁਰਪ੍ਰੀਤ?
ਯਾਰ, ਇਹ ਦੋ ਦੰਦ ਕੱਟ ਹੈ।
ਦੋ ਦੰਦ।
ਹਾਂ, ਹਲੇ ਦੁੱਗੇ ਇਹਨਾਂ ਤੋੜ ਰਖੇ ਆ, ਚੱਕੇ ਨਹੀਂ।
ਕਿਹੜੇ ਟੀਕੇ ਦਾ ਪਤਾ ਕੁਛ?
ਟੀਕਾ ਯਾਰ ਇਸਕਾ ਪਤਾ ਤਾਂ ਉਰੇ ਪਿੰਡ ਮੇ ਲਿਆ ਕੱਟਾ, ਟੀਕੇ ਟੂਕੇ ਕਾ ਜਮਾ ਕੋਈ ਨੂਰ ਕਾ ਟੀਕਾ ਇਸਕਾ ਸਾਰਾ ਪ੍ਰੂਫ ਹੈ ਬੰਦਿਆਂ ਲਈ। ਮਾਂ ਕੇ ਥੱਲੇ ਕੇ ਵੀਹ ਕਿਲੋ ਦੁੱਧ ਹੈ ਹੁਣ ਤਿਆਰ।
ਦਿਖਾ ਦਾਂਗੇ,
ਹਾਂ, ਦਿਖਾ ਦਾਂਗੇ। ਆ ਮਾਂ ਉਰੀ ਖੜੀ ਹੈ ਪਿੰਡ ਮੇ, ਕੋਈ ਦੂਰ ਦਾ ਕੰਮ ਨਹੀਂ।
ਸੋਡੇ ਪਿੰਡ ਦੀ ਆ, ਡੀ ਐਨ ਏ ਕਰਾ ਦਾਂਗੇ ਜੇ ਗਰਾਰੀ ਅਰ ਜੇ ਕੋਈ ਭਰਾ ਕਹਦੇ ਉਹੀ ਕਹੀ ਜਾਂਦਾ ਵੀਹ ਕਿਲੋ ਵਾਲੀ ਤਾਂ ਹੈ ਨਹੀਂ ਹੈ।
ਹਾਂ, ਮੇਰੇ ਪਿੰਡ ਦਾ ਕੱਟਾ ਹੈ। ਹਾਂ, ਡੀ ਐਨ ਏ ਕਰਾ ਦਾਂਗੇ, ਕਰਾ ਦਾਂਗੇ ਫਿਰ ਆਪਾਂ, ਕਰਾ ਦਾਂਗੇ ਡੀ ਐਨ ਏ ਕਰਾ ਦਾਂਗੇ ਤੇਰੇ ਨਾਲ ਵਾਅਦਾ, ਜੇ ਸਹੀ ਹੋਏ ਅਗਲੇ ਕੇ ਪੈਸੇ, ਜੇ ਗਲਤ ਨਿਕਲ ਗਿਆ ਆਪਣੇ।
ਠੀਕ ਹੈ। ਆ ਜੇ ਬਾਈ ਕਹਿੰਦਾ ਸਹੀ ਨਿਕਲ ਗਿਆ ਤਾਂ ਮਾਲਕ ਦੇ ਪੈਸੇ ਲੱਗਣਗੇ ਹਨਾ, ਜੇ ਗਲਤ ਹੋਇਆ ਤਾਂ ਸਾਰੀ ਖਰਚਾ ਬਾਈ ਦਾ ਰਹੂਗਾ।
ਹਾਂ, ਆ ਆ ਸਾਰਾ ਖਰਚਾ ਮੇਰਾ।
ਵੀ ਇਹਦੀ ਮਾਦਰ ਉਹਦੇ ਪਿੰਡ 'ਚ ਹੀ ਖੜੀ ਆ ਤੇ ਹੁਣ ਵੀਹ ਤਿਆਰ ਆ, ਹੁਣ ਉਹ ਦਿਖਾ ਦਿਆਂਗੇ ਹਨਾ।
ਹਾਂ ਹਾਂ, ਦਿਖਾ ਦਿਆਂਗੇ ਕੋਈ ਨੂਰ ਦਾ।
ਆਪ ਕਿਹੜੇ ਟੀਕੇ ਦਾ ਕਿਹੜੇ ਦੱਸਿਆ, ਉਹਦੀ ਵੀ ਗਾਰੰਟੀ ਰਹੂ।
ਹਾਂ, ਗਾਰੰਟੀ ਹੋਏਗੀ ਆਪਣੀ ਯਾਰ, ਅਗਲਾ ਡੋਪਟ ਹੈ ਕੁਛ ਵੀ ਉਹ ਟੈਸਟ ਟੁਸਟ ਕੁਛ ਕਰਾ ਲਿਆ ਅਗਲਾ ਆਪ, ਜੋ ਡੀ ਐਨ ਏ ਆਪਣੀ ਜ਼ਿੰਮੇਵਾਰੀ ਹੋਈ।
ਡੀ ਐਨ ਏ ਕਿੰਨੇ ਪੈਸੇ ਇਹਦੇ ਜਮੀ?
ਇੱਕ ਹਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਲੈਣਾ।
ਇੱਕ ਪੰਦਰਾਂ।
ਹਾਂ,
ਕਿੰਨੇ ਕਿੰਨੇ ਛੱਡਾਂਗੇ ਇੱਕ ਪੰਦਰਾਂ ਚੋਂ ਜਮੇ ਹੀ?
ਜੇ ਕੋਈ ਵਧੀਆ ਬੰਦਾ ਸਾਂਭ ਸੰਭਾਲ ਵਾਲਾ, ਉਹਨੂੰ ਪੰਜ ਹਜ਼ਾਰ ਛੱਡਦਾ ਹੈ।
ਆ ਸਾਂਭ ਸੰਭਾਲ ਵਾਲੀ ਲਊਗਾ, ਵਧੀਆ ਸੱਜਣੀ ਲਊਗਾ, ਕੇਰ ਵਾਲਾ ਕਹਿ ਲਈਏ ਨਾ।
ਹਾਂ, ਆ ਸਿਰੇ ਵਾਲਾ ਸੱਜਣ ਉਹ। ਹਾਂ
ਅਤੇ ਵੱਡਾ ਆ ਗਿਆ ਸੱਜਣੋ ਫੁੱਲ, ਛੋਟਾ ਨਾ ਕੋਈ ਵੀ ਭਰਾ ਮੰਨ ਕੇ ਆ ਜੇ।
ਹਾਂ
ਤੇ ਦੰਦ ਬਾਈ ਨੇ ਚੈੱਕ ਕਰਾਈ ਦਿੱਤੇ, ਬਾਕੀ ਤੁਸੀਂ ਨੇੜੇ ਆ ਕੇ ਕਰਕੇ ਲੈ ਜਿਓ ਵੀ ਦੁੱਗ ਦੁੱਗਾ ਹੀ ਰਹੂਗਾ।
ਹਾਂ, ਸੀਲ ਸਾਊ ਨਿਉ ਨਹੀਂ ਹੈਗਾ ਵੀ ਉਵੇਂ ਅੱਚ ਵੀ ਜੀ ਕਰੀ ਜਾਣੀ, ਠੰਡਾ ਸੀਲ ਕੱਟਾ ਨਿਉ ਨਹੀਂ ਹੈਗਾ ਟਰਪੱਲੂ।
ਠੀਕ ਆ ਗੱਲ। ਨੰਬਰ ਬੋਲ ਦੇ ਤੇਰਾ।
ਹੂੰ ਸਤੱਤਰ ਇੱਕ ਸੌ ਛੇ ਪੰਦਰਾਂ ਤਿੰਨ ਸੌ ਅਠਾਹਠ
ਸਤੱਤਰ ਇੱਕ ਸੌ ਛੇ ਪੰਦਰਾਂ ਤਿੰਨ ਸੌ ਅਠਾਹਠ ਆ ਗਿਆ ਬਾਈ ਦਾ ਨੰਬਰ।
ਪੰਦਰਾਂ ਤਿੰਨ ਸੌ ਅਠਾਹਠ ਚੁਰਾਸੀ ਦੋ ਸੌ ਛਿਹੱਤਰ ਅਠਾਹਠ ਇੱਕ ਸੰਤਾਲੀ।
ਹਾਂਜੀ, ਆ ਨੰਬਰ ਬਾਈ ਦੇ ਸਕਰੀਨ ਤੇ ਲਾ ਦੂੰਗਾ। ਪਿੰਡ ਆ ਗਿਆ ਬਹਾਦਰਪੁਰਾ, ਤਹਿਸੀਲ ਬਰੇਟਾ ਮੰਡੀ ਤੇ ਜ਼ਿਲ੍ਹਾ ਮਾਨਸਾ।
ਹਾਂ।
ਵਪਾਰ ਦਾ ਕੰਮ ਆ ਬਾਈ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।